ਪਲੀ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਦੋਸ਼ੀਆਂ ਦੀ ਤਲਾਸ਼ ਅਤੇ ਵਾਰਦਾਤ ਨੂੰ ਟ੍ਰੇਸ ਕਰਨ ਦੇ ਉਪਰਾਲਿਆਂ 'ਚ ਲੱਗ ਜਾਂਦੀ ਉਸੇ ਲੜੀ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਕੁਝ ਦਿਨ ਪਹਿਲਾਂ ਪਾਤਸੋਹੇ ਈਰੀਏ 'ਚ ਗੁਰਵਿੰਦਰ ਸਿੰਘ ਨਾਮ ਦੇ ਇੱਕ ਸ਼ਟਰਿੰਗ ਦਾ ਕੰਮ ਕਰਨ ਵਾਲੇ ਸ਼ਖਸ ਦੀ ਦੁਕਾਨ ਤੇ ਚਾਰ-ਪੰਜ ਮੋਟਰਸਾਈਕਲਾਂ ਤੇ 15 ਤੋਂ 20 ਨੌਜਵਾਨ ਆਂਦੇ ਆ ਤੇ ਬੜੀ ਬੇਰਹਿਮੀ ਨਾਲ ਇਹ ਜਿਹੜੇ ਇਹ ਲੰਬੇ ਦਾਤ ਨੇ ਬੇਸਬਾਲ ਫੋਕੀਆਂ ਨਾਲ ਉਹਦੇ ਤੇ ਹਮਲਾ ਕਰਦੇ ਐ ਤੇ ਕਾਫੀ ਫਟਮਾਰ ਕਰਕੇ ਆਤਮਰੀ ਹਾਲਤ ਚ ਉਹਨੂੰ ਉੱਥੋਂ ਛੱਡ ਕੇ ਫਰਾਰ ਹੋ ਜਾਂਦੇ ਐ ਇਹ ਵਾਰਦਾਤ ਬਿਲਕੁਲ ਬਲਾਈਂਡ ਸੀ ਦੀ ਤੇ ਵਜ੍ਹਾ ਰੰਜਿਸ਼ ਵੀ ਕਲੀਅਰ ਨਹੀਂ ਹੋ ਰਹੀ ਸੀ ਕਿਉਂਕਿ ਮਦਈ ਮੁਕਦਮਾ ਨੂੰ ਕਾਫੀ ਸੜਨਾ ਲੱਗੀਆਂ ਸੀ ਤੇ ਇਹਦੇ ਚ ਐਸਪੀ ਸਿਟੀ ਸਰਫਰਾਜ਼ ਅਲਮ ਡੀਐਸਪੀ ਡੀ ਅਫਤਾਰ ਸਿੰਘ ਇੰਚਾਰਜ ਸੀ ਆਈਏ ਪਟਿਆਲਾ ਸ਼ਮਿੰਦਰ ਸਿੰਘ ਤੇ ਸਚੂ 40 ਮੁੰਦਰਜੀਤ ਨੇ ਬੜੀ ਮਿਹਨਤ ਕਰਦੇ ਹੋਏ ਟੀਮਾਂ ਬਣਾ ਕੇ ਲਗਾਤਾਰ ਸੀਸੀਟੀਵੀ ਕੈਮਰੇ ਚੈੱਕ ਕਰਦੇ ਹੋਏ ਤੇ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਇਸ ਵਾਰ ਦਾਤ ਨੂੰ ਅਸੀਂ ਟਰੇਸ ਕੀਤਾ ਇਹਨਾਂ ਦੋਸ਼ੀਆਂ ਤੋਂ ਸਾਨੂੰ ਇਹ ਪੰਜ ਜਿਹੜੇ ਲੰਬੇ ਦਾਤ ਨੇ ਤੇ ਇੱਕ ਪਿਸਟਲ बरामद ਹੋਇਆ ਹੈ ਇਸ ਵਾਰ ਦਾਤ ਚ ਅਸੀਂ ਸੱਤ ਦੋਸ਼ੀ ਅਰੈਸਟ ਕਰ ਲਏ ਆ ਤੇ ਅਜੇ ਚਾਰ ਤੋਂ ਪੰਜ ਦੋਸ਼ੀ ਅਰੈਸਟ ਕਰਨੇ ਰਹਿੰਦੇ ਆ ਇਹ ਸੱਤੇ ਦੋਸ਼ੀ ਜਿਹੜੇ ਕੇਸ਼ਵ ਕੁਮਾਰ, ਬਾਬੂ ਰਾਮ, ਸੁਸ਼ੀਲ ਕੁਮਾਰ ਵਗੈਰਾ ਇਹ ਪਟਿਆਲੇ ਦੇ ਰਹਿਣ ਵਾਲੇ ਨੇ ਤੇ ਇੰਨੀ ਬੇਰਹਿਮੀ ਨਾਲ ਇੰਨੇ ਗੰਭੀਰ ਤਰੀਕੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਕਿ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋਈ ਸੀ। ਉਸ ਵੀਡੀਓ ਨੂੰ ਵੇਖ ਕੇ ਸਾਰੇ ਪਾਸੋਂ ਏਰੀਏ 'ਚ ਇੱਕ ਸਹਿਮ ਦਾ ਇੱਕ ਡਰ ਦਾ ਮਾਹੌਲ ਸੀਗਾ ਤੇ ਇਹ ਵਾਰਦਾਤ ਨੂੰ ਪ੍ਰੈਸ ਕਰਨ ਦੇ ਨਾਲ-ਨਾਲ ਅਸੀਂ ਉਸ ਸਹਿਮ ਦੇ ਮਾਹੌਲ ਨੂੰ ਵੀ ਖਤਮ ਕੀਤਾ ਤੇ ਸੱਤ ਦੋਸ਼ੀ ਅਸੀਂ ਅਰੈਸਟ ਕਰ ਲਏ ਆ। ਇਹਨਾਂ ਦੋਸ਼ੀਆਂ ਨੂੰ ਇਹ ਵਾਰਦਾਤ ਕਰਨ ਲਈ ਬਾਹਰ ਦੇ ਮੁਲਕ ਬੈਠੇ ਕਿਸੇ ਵਿਅਕਤੀ ਨੇ ਜਿਹਦਾ ਨਾਮ ਮੈਂ ਲੈ ਨਹੀਂ ਸਕਦਾ ਉਹਨੇ 1 ਲੱਖ ਰੁਪਈਆ ਗੂਗਲ ਪੇ ਰਾਹੀਂ ਟਰਾਂਸਫਰ ਕੀਤਾ ਸੀ ਕਿ ਵੀ ਇਹ ਤੁਸੀਂ ਐਡਵਾਂਸ ਪੇਮੈਂਟ ਲਓ ਇਸ ਵਾਰਦਾਤ ਨੂੰ ਅੰਜਾਮ ਦਿਓ ਤੇ ਜਦੋਂ ਵਾਰਦਾਤ ਨੂੰ ਅੰਜਾਮ ਦੇ ਕੇ ਤੁਸੀਂ ਉੱਥੋਂ ਸਲਿੱਪ ਹੋ ਜਾਵੇਂ ਤੇ ਮੈਂ ਤੁਹਾਨੂੰ ਬਾਕੀ ਦੀ ਰਕਮ ਵੀ ਭੇਜਾਂਗਾ ਮਤਲਬ ਬੇਸਿਕਲੀ ਇਹ ਜਿਹੜਾ ਇੱਕ ਸੁਪਾਰੀ ਕਿਸਮ ਦੀ ਵਾਰਦਾਤ ਸੀਗੀ ਤੇ ਬੜੀ ਵਧੀਆ ਡਿਟੈਕਸ਼ਨ ਇਹਦੇ ਚ ਹੋਈ ਹੈ ਐਸਪੀ ਸਿਟੀ ਡੀਐਸਪੀ ਡੀ ਇੰਜਾਰਸੀ ਆਈਏ ਤੇ ਐਸਐਚਓ ਪਾਸ ਹੋਣੇ ਬੜੀ ਮਿਹਨਤ ਨਾਲ ਇਸ ਵਾਰਦਾਤ ਦੇ 7 ਦੋਸ਼ੀਆਂ ਨੂੰ ਅਰੈਸਟ ਕਰਕੇ ਉਹਨਾਂ ਤੋਂ ਇਹ ਮਾਰੂ ਹਥਿਆਰ ਤੇ ਪਿਸਤਲ ਜਿਹੜਾ ਬਰਾਮਦ। ਬਿੰਦਾ ਪੀਸਾ ਪਿਛੋਕੜ ਕੋਈ ਕ੍ਰਿਮੀਨਲ ਇਹਨਾਂ ਤੋਂ ਪੁਸ਼ਪੰਦਿਆਂ ਦਾ ਕ੍ਰਿਮੀਨਲ ਪਿਛੋਕੜ ਦਾ ਕੁਝ ਨਵੇਂ ਕ੍ਰਿਮੀਨਲ ਨੇ ਤੇ ਜਿਹੜੇ ਨਵੇਂ ਕ੍ਰਿਮੀਨਲ ਨੇ ਉਹਨਾਂ ਨੂੰ ਵੀ ਜੇ ਇਸ ਮੁਕਦਮੇ ਚ ਅਸੀ ਅਰੈਸਟ ਕਰਕੇ ਜਿਹੜਾ ਅੱਗੇ ਵੀ ਉਹਨਾਂ ਨੇ ਕੋਈ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ ਉਹਨਾਂ ਨੂੰ ਵੀ ਰੋਕਿਆ ਜਾ ਸਕਿਆ। ਇਹਨਾਂ ਚੋਂ ਦੋ ਦੋਸ਼ੀ ਜਦੋਂ ਅਸੀਂ ਅਰੈਸਟ ਕਰਨ ਗਏ ਤੇ ਉਹਨਾਂ ਨੇ ਪੁਲਿਸ ਪਾਰਟੀ ਨੂੰ ਚਕਮਾ ਦੇ ਕੇ ਉੱਥੋਂ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਤੇ ਦੋ ਦੋਸ਼ੀਆਂ ਨੂੰ ਕਾਫੀ ਇਹਦੇ ਵਿੱਚ ਜੜੀਆਂ ਨੇ ਸੱਟਾਂ ਵੀ ਲੱਗੀਆਂ ਫਰਾਰ ਹੋਣ ਦੀ ਕੋਸ਼ਿਸ਼ 'ਚ ਸਰ ਜਿਹਨੇ ਕਿਊਜ਼ ਨੇ ਇਹਨਾਂ ਦੀ ਉਮਰ ਤਕਰੀਬਨ 19 ਤੋਂ ਲੈ ਕੇ ਵੀ 25 ਸਾਲ ਤੱਕ ਔਰ ਸਾਰੇ ਘੱਟ ਪੜੇ ਲਿਖੇ ਨੇ ਕੀ ਲੱਗਦਾ ਵੀ ਇਹਨਾਂ ਨੂੰ ਕੋਈ ਮਜਬੂਰੀ ਫਾੜਦੀ ਹੈ ਇਸ ਤਰ੍ਹਾਂ ਦਾ ਕੰਮ ਕਰਨਾ ਜਾਂ ਕੋਈ ਟ੍ਰੇਨਿੰਗ ਇਸ ਤਰ੍ਹਾਂ ਦੇਖੋ ਜੀ ਇਹ ਬੇਸਿਕਲੀ ਜਿਹੜੀ ਗੱਲ ਆ ਕਿ ਅੱਜਕੱਲ੍ਹ ਸੋਸ਼ਲ ਮੀਡੀਆ ਤੇ ਇਹਨੇ ਮਤਲਬ ਗੈਂਗ ਸਰਕਲ ਚਰ ਨੂੰ ਪ੍ਰੋਮੋਟ ਕਰਨ ਵਾਲੀਆਂ ਚੀਜ਼ਾਂ ਚੱਲਦੀਆਂ ਨੇ ਤੇ ਨਵੀਂ ਉਮਰ ਦਾ ਜਿਹੜਾ ਮੁੰਡਾ ਆ ਉਹ ਸੋਚਦਾ ਆ ਕਿ ਯਾਰ ਅਸੀਂ ਵੀ ਕਿਸੇ ਨਾ ਕਿਸੇ ਨੂੰ ਆਪਣਾ ਗੋਡਫਾਦਰ ਬਣਾ ਕੇ ਤੇ ਉਸ ਵਾਰਦਾਤ ਨੂੰ ਅੰਜਾਮ ਦਈਏ ਤੇ ਜਿਹੜਾ ਫਾਸਟ ਮਨੀ ਆ ਦੇਖੋ ਲੱਖ ਰੁਪਈਆ ਕੋਈ ਛੋਟੀ ਰਕਮ ਨਹੀਂ ਹੁੰਦੀ ਤੇ ਇਸ ਛੋਟੀ ਉਮਰ ਦੇ ਜਿਹੜੇ ਨਵੇਂ ਮੁੰਡੇ ਆ ਇਹਨਾਂ ਨੂੰ ਜੇ ਥੋੜਾ ਥੋੜਾ ਵੀ ਪੈਸਾ ਮਿਲੇ ਤੇ ਇਹ ਪੈਸੇ ਦੇ ਲਾਲਚ ਇਹੋ ਜੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ ਪਰ ਇਸ ਵਾਰਦਾਤ ਨੂੰ ਟ੍ਰੇਸ ਕਰਕੇ ਤੇ ਬੜਾ ਵਧੀਆ ਮੈਸੇਜ ਗਿਆ ਆ ਤੇ ਜਿਹੜੇ ਪਹਾਤਸੂ ਦੇ ਲੋਕਲ ਸਿਟੀਜ਼ਨ ਨੇ ਉਹਨਾਂ ਨੇ ਵੀ ਸਾਰੀ ਇਸ ਵਾਰਦਾਤ ਨੂੰ ਡਰੇਸ ਕਰਨ ਵਾਲੀ ਟੀਮਾਂ ਦੀ ਕਾਫੀ ਸ਼ਲਾਘਾ ਕੀਤੀ ਸਰ ਜਿਹੜਾ ਫੋਰਨ ਦੇ ਵਿੱਚ ਬੰਦਾ ਰਹਿੰਦਾ ਸੀ ਉਹਦੀ ਕੋਈ ਦੁਸ਼ਮਣੀ ਸੀ ਉਹ ਦੇਖੋ ਜੀ ਮੈਂ ਉਹਦਾ ਨਾਮ ਵੀ ਨਹੀਂ ਲਿਆ ਉਹਦੀ ਕੋਈ ਨਾ ਕੋਈ ਨਿੱਜੀ ਰੰਜਿਸ਼ ਹੈਗੀ ਹੈ ਇਹਦੇ ਨਾਲ ਜਦ ਤੱਕ ਕਿ ਅਸੀਂ ਉਹ ਪੂਰੀ ਰੰਜਿਸ਼ ਨਹੀਂ ਇਸਟੈਬਲਿਸ਼ ਕਰ ਦਿੰਦੇ ਤੇ ਉਹ ਤਫਸੀਲ ਕਰ ਸਕਦਾ ਸਰ ਕਿਸੇ ਜੈਂਗ ਦੇ ਨਾਮ ਹੈ ਬਈ ਕੋਈ ਖਾਸ ਕੋਈ ਗਿਆਨ ਨਾਲ ਸੰਬੰਧ